ਧਨਾਸਰੀ ਮਹੱਲਾ ਪੰਜਵਾ। ਚਤੁਰ ਦਿਸਾ ਕੀਨੋ ਬਲ ਆਪਣਾ,
ਮਹਾਰਾਜ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਰੱਖਿਆ ਦਾ ਸ਼ਬਦ ਉਚਾਰਦੇ ਹੈ। ਭਾਈ ਚਾਰ ਦਿਸ਼ਾ ਵਿੱਚ ਆਪ ਦਾ ਬਲ ਵਾਹਿਗੁਰੂ ਨੇ ਸ਼ਕਤੀ ਦਾ ਕਰ ਦਿੱਤਾ ਹੈ।
ਸਿਰ ਊਪਰ ਕਰ ਧਾਰਿਓ,
ਗੁਰੂ ਹਰਗੋਬਿੰਦ ਸਾਹਿਬ ਦੇ ਸਿਰ ਤੇ ਆਪਣਾ ਕਿਰਪਾ ਦਾ ਹੱਥ ਰੱਖਿਆ ਹੈ। ਚਾਰੇ ਦਿਸ਼ਾ ਉੱਤਰ ਦੱਖਣ ਪੂਰਬ ਪੱਛਮ ਵਿੱਚ ਕੋਈ ਦੁਸ਼ਮਣੀ ਕਰਨ ਵਾਸਤੇ ਨਹੀਂ ਆ ਸਕਦਾ। ਚਾਰੇ ਦਿਸ਼ਾ ਚਾਰੇ ਅੰਤःਕਰਨ ਮਨ ਬੁੱਧ ਚਿੱਤ ਹੰਕਾਰ ਹੈ ਜਿਹੜੇ, ਇਹਦੇ 'ਚ ਆਪਦਾ ਵਿਵੇਕ ਦਾ ਬਲ ਸੱਚੇ ਪਾਤਸ਼ਾਹ ਨੇ ਪਾਉਣਾ ਕੀਤਾ ਹੈ। ਚਤੁਰ ਦਿਸ਼ਾ ਚਾਰ ਦਿਸ਼ਾ ਜਿਹੜੀਆਂ ਹਨਗੀਆਂ, ਚਾਰੇ ਅੰਤःਕਰਨ ਦੀਆਂ ਬਿਰਤੀਆਂ, ਮਨ ਦੀ ਸੰਕਲਪ ਉਠਾਉਣਾ, ਬੁੱਧੀ ਦਾ ਪਦਾਰਥ ਨਿਸ਼ਚੈ ਕਰਨੇ, ਹੰਗਤਾ ਆਦਿਕ ਤੇ ਚਿਤਵਣੀ ਆਦਿਕ, ਇਹਨਾਂ ਵਿੱਚ ਆਪ ਦਾ ਬਲ ਨਾਮ ਦਾ ਪਾਤਾ ਮਾਰਨ ਪਾਉਣਾ ਕੀਤਾ ਹੈ।
ਸਿਰ ਊਪਰ ਕਰ ਧਾਰਿਓ।
ਸਿਰ ਦੇ ਉੱਤੇ ਕਿਰਪਾ ਦਾ ਹੱਥ ਮਹਾਰਾਜ ਸਾਹਿਬ ਰੱਖਿਆ ਕੀਤੀ, ਰੱਖਣਾ ਕੀਤਾ।
ਕਿਰਪਾ ਕਟਾਖ ਅਵਲੋਕਨ ਕੀਨੋ,
ਆਪਦੇ ਸੇਵਕਾਂ ਨੂੰ ਕਿਰਪਾ ਦ੍ਰਿਸ਼ਟੀ ਨਾਲ ਕੱਟ ਕੇ ਅੱਖ ਜੀ ਨੂੰ ਤੱਕ ਝਾਕੀਏ, ਦ੍ਰਿਸ਼ਟੀ ਦਾ ਮਤਲਬ ਹੈ ਕਿਰਪਾ ਦ੍ਰਿਸ਼ਟੀ ਦੇ ਕਰਕੇ ਦੇਖਣਾ ਕੀਤਾ।
ਦਾਸ ਕਾ ਦੂਖ ਬਿਦਾਰਿਓ।
ਆਪਦੇ ਸੇਵਕਾਂ ਦਾ ਜੰਮਣ ਮਰਨ ਦਾ ਦੁੱਖ ਸਾਰਾ ਹੀ ਮੇਟ ਦਿੱਤਾ ਹੈ।
ਹਰ ਜਨ ਰਾਖੇ ਗੁਰ ਗੋਬਿੰਦ,
ਮਹਾਰਾਜ ਸਾਹਿਬ ਨੇ, ਅਕਾਲ ਪੁਰਖ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਪਦੇ ਜਨ ਜਾਣ ਕੇ ਰੱਖ ਲਏ ਸੱਚੇ ਪਾਤਸ਼ਾਹ ਨੇ। ਹਰ ਜਨ ਰਾਖੇ ਗੁਰੂ ਗੋਬਿੰਦ, ਗੁਰੂ ਜੋ ਅਕਾਲ ਪੁਰਖ ਹੈ ਉਸ ਨੇ ਆਪਦੇ ਹਰੀਜਨ ਸੇਵਕ ਜਾਣ ਕੇ ਰੱਖਿਆ ਕੀਤੀ ਹੈ।
ਕੰਠ ਲਾਏ ਆਵਗੁਣ ਸਭ ਮੇਟੇ।
ਆਪਦੇ ਅਭੇਦ ਨਿਸ਼ਚੇ ਰੂਪੀ ਕੰਠ ਨਾਲ ਲਾ ਕੇ ਸਾਰੇ ਜੰਮਣ ਮਰਨ ਦੇ ਸਾਡੇ ਔਗਣ ਜਿਹੜੇ ਸੀ ਮੇਟ ਦਿੱਤੇ, ਦੇਣ ਵਾਲੇ ਵਿਕਾਰ ਆਦਿਕ।
ਦਇਆਲ ਪੁਰਖ ਬਖਸ਼ੰਦ।
ਉਹ ਦਇਆ ਦਾ ਘਰ ਵਾ, ਪੂਰਨ ਬਖਸ਼ਾਂ ਦੇ ਕਰਨ ਵਾਲਾ ਬਖਸ਼ਿੰਦ ਹੈ ਵਾਹਿਗੁਰੂ।
ਰਹਾਉ। ਜੋ ਮੰਗਹਿ ਠਾਕੁਰ ਆਪਣੇ ਤੇ,
ਠਾਕੁਰ ਸੁਆਮੀ ਆਪਣੇ ਅਕਾਲ ਪੁਰਖ ਦੇ ਪਾਸੋਂ ਜੋ ਵੀ ਪਦਾਰਥ ਮੰਗੀਦਾ ਹੈ,
ਸੋਈ ਸੋਈ ਦੇਵੈ।
ਉਹ ਪਦਾਰਥ ਸੱਚੇ ਪਾਤਸ਼ਾਹ ਧਰਮ ਅਰਥ ਕਾਮ ਮੋਖ ਸਭ ਕੁਝ ਦੇ ਦਿੰਦਾ ਹੈ।
ਨਾਨਕ ਦਾਸ ਮੁਖ ਤੇ ਜੋ ਬੋਲੇ,
ਸਤਿਗੁਰੂ ਜੀ ਕਹਿੰਦੇ ਸੇਵਕ ਭਾਵ ਧਾਰ ਕੇ ਜੋ ਗੁਰੂ ਸਾਹਿਬ ਜੀ ਕਹਿੰਦੇ ਮੁਖੋਂ ਬੋਲੀਦਾ ਹੈ,
ਈਹਾ ਊਹਾ ਸੱਚ ਹੋਵੈ।
ਉਹ ਇਸ ਲੋਕ 'ਚ ਵੀ ਸੱਚਾ ਵਰਤਾਰਾ ਵਰਤਦਾ ਹੈ, ਪਰਲੋਕ 'ਚ ਵੀ ਉਵੇਂ ਸੱਚਾ ਹੁੰਦਾ ਹੈ।